ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਤਾਰੀਖ਼ ਵੇਖਦੀ ਹੈ, ਭਾਗ 12ਵਾਂ। ਕੁਲਤਾਰ ਜੇਲ੍ਹ ਦੇ ਦਫ਼ਤਰ ਅਰਜ਼ੀ ਦੇ ਕੇ ਸਾਹਮਣੇ ਘਾਹ ਉੱਤੇ ਬੈਠ ਗਈ। ਸਾਰੇ ਘਾਹ ਦੀ ਹਰਿਆਲੀ ਬੂਟਾਂ ਦੇ ਤਲਿਆਂ ਮਿੱਧ ਰੱਖੀ ਸੀ। ਘਾਹ ਗਰਾਊਂਡ ਦੇ ਆਊਟ ਗੇਟ ਲੱਗੇ ਇੱਕ ਨੌਜਵਾਨ ਮਹਿੰਦੀ ਚੁੱਪ-ਚਾਪ ਖਲੋਤੀ ਸੀ, ਜਿਸ ਦੇ ਸਾਰੇ ਪੱਤੇ ਸੂਤ ਲਏ ਸਨ। ਹਰਦੇਵ ਦੀ ਮੁਲਾਕਾਤ ਲਈ ਉਸ ਦੇ ਮਨ ਚਾਅ ਕੋਈ ਨਹੀਂ ਸੀ, ਸਗੋਂ ਨਤੀਜਿਆਂ ਦੇ ਸੰਸੇ ਹਾਲੇ ਵੀ ਜੋਕਾਂ ਵਾਂਗ ਚੁੰਬੜੇ ਹੋਏ ਸਨ। ਉਹਦਾ ਜੀਅ ਥੋੜ੍ਹਾ ਹੋ-ਹੋ ਰਿਹਾ ਸੀ। ਉਹ ਘੰਟੇ ਭਰ ਦੀ ਉਡੀਕ ਵਿੱਚ ਸੂਲੀ ਟੰਗੀ ਬੈਠੀ ਸੀ। ਉਹ ਚਾਹੁੰਦੀ ਸੀ, ਬੀਤਣ ਵਾਲੀ ਘੜੀ ਛੇਤੀ ਬੀਤ ਜਾਵੇ। ਉਸ ਜੇਬ ਵਿੱਚੋਂ ਹਰਦੇਵ ਦਾ ਪੱਤਰ ਕੱਢਿਆ, ਜਿਹੜਾ ਇੱਕ ਹਫ਼ਤੇ ਪਹਿਲਾਂ ਸਕੂਲ ਦੇ ਪਤੇ ਉੱਤੇ ਆਇਆ ਸੀ। ਪੱਤਰ ਦੀਆਂ ਖੁੱਲ੍ਹਦੀਆਂ ਤਹਿਆਂ ਤੱਕ ਦਾ ਖੜਕਾਰ ਉਹਦੀ ਰੂਹ ਵਿੱਚ ਸੰਨਾਟਾ ਛੇੜ ਰਿਹਾ ਸੀ। ਉਸ ਦੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦਾ ਇਹ ਪਹਿਲਾ ਪੱਤਰ ਸੀ। ਭਾਵੇਂ ਉਹ ਪਹਿਲਾਂ ਵੀ ਦੋ-ਤਿੰਨ ਵਾਰ ਪੜ੍ਹ ਚੁੱਕੀ ਸੀ, ਪਰ ਹੁਣ ਵੀ ਆਪਣੇ ਆਪ ਨੂੰ ਰੋਕ ਨਾ ਸਕੀ। ਲਿਖਿਆ ਸੀ। ਕੋਈ ਵੀ ਚੰਗਾ ਤੇ ਫਿੱਟ ਸੰਬੋਧਨ ਮੈਨੂੰ ਮਿਲਿਆ ਨਹੀਂ। ਭੈਣ, ਹਮਜਮਾਤਣ ਤੇ ਦੇਵੀ ਆਦਿ ਅਸਲੋਂ ਜਚੇ ਨਹੀਂ। ਕੱਲ੍ਹ ਮਾਂ ਤੇ ਗੁਰਦੇਵ ਮੁਲਾਕਾਤ ਕਰਕੇ ਗਈਆਂ ਸਨ। ਉਹਨਾਂ ਦੇ ਜਾਣ ਪਿੱਛੋਂ ਮੈਨੂੰ ਘਬਰਾਏ ਹੋਏ ਨੂੰ ਕੁਝ ਵੀ ਨਹੀਂ ਸੁੱਝ ਰਿਹਾ ਸੀ। ਖ਼ਤ ਲਿਖਣਾ ਤਾਂ ਸ਼ੁਰੂ ਕਰ ਬੈਠਾ ਹਾਂ, ਪਰ ਪਤਾ ਨਹੀਂ ਪੋਸਟ ਕਰ ਸਕਾਂਗਾ ਜਾਂ ਪਾੜ ਕੇ ਟੁਕੜੇ-ਟੁਕੜੇ ਕਰ ਦੇਵਾਂਗਾ। ਸਹੀ ਗੱਲ ਤਾਂ ਇਹ ਹੈ ਕਿ ਮੈਨੂੰ ਆਪੇ 'ਤੇ ਵੱਸ ਨਹੀਂ ਰਿਹਾ। ਜ਼ਿੰਦਗੀ ਇਸ ਤਰ੍ਹਾਂ ਦੇ ਮਿਹਰਬਾਨ ਵਰਤਾਵ ਦੀ ਆਦੀ ਨਹੀਂ ਸੀ, ਉਹ ਵੀ ਨਿਸ਼ਕਾਮ ਤੇ ਲੁਕਿਆ-ਲੁਕਿਆ। ਹੇ ਭਗਵਾਨ, ਮੇਰੇ ਸੜੇ ਜ਼ਖ਼ਮਾਂ ਉੱਤੇ ਮੱਖਣ ਕਿਉਂ ਲਾ ਰੱਖਿਆ? ਇਹ ਮੈਨੂੰ ਤੇਜ਼ਾਬ ਵਾਂਗ ਸਾੜ ਰਹੇ ਐ। ਮੈਂ ਤਾਂ ਹਰ ਤਰ੍ਹਾਂ ਦੇ ਜ਼ੁਲਮ ਤੇ ਅਨਿਆਏ ਸਹਿਣ ਲੱਗ ਪਿਆ ਸਾਂ। ਇਹ ਦੁਨੀਆ ਤੇ ਇਸ ਦਾ ਸਮਾਜ ਇਸ ਤੋਂ ਵੀ ਵੱਧ ਮੇਰੇ ਨਾਲ ਨਿਰਦੈਤਾ ਵਰਤਦੇ। ਮੈਨੂੰ ਕੋਈ ਗਿਲਾ-ਗੁਜ਼ਾਰੀ ਨਹੀਂ ਸੀ। ਨਿਰਦੈਤਾ ਦੀ ਮੈਨੂੰ ਸਮਝ ਸੀ। ਉੱਖੜੀ ਦਿਮਾਗ਼ੀ ਹਾਲਤ ਵੀ ਸਮਾਂ ਪਾ ਕੇ ਰਾਸ ਆ ਜਾਂਦੀ ਹੈ, ਪਰ ਤੁਹਾਡੀ ਦਇਆ ਦਾ ਤੀਰ ਮੇਰੀ ਆਤਮਾ ਦੇ ਆਰ-ਪਾਰ ਹੋ ਗਿਆ ਹੈ। ਮੇਰਾ ਚੈਨ, ਹੋਸ਼-ਹਵਾਸ, ਗੱਲ ਕੀ, ਸਭ ਕੁਝ ਹੀ ਜਾਂਦਾ ਰਿਹਾ ਹੈ। ਸਮਾਜ ਨੇ ਮੇਰਾ ਮੂੰਹ ਝੁਲਸ ਦਿੱਤਾ, ਨਕਸ਼ ਵਿਗਾੜ ਦਿੱਤੇ, ਪਰ ਮੇਰੇ ਅੰਦਰ ਮੇਰੀ ਆਤਮਾ ਦਾ ਚਾਨਣ ਸੀ। ਉਹ ਚਾਨਣ ਮੇਰੇ ਜਿਉਣ ਦਾ ਆਸਰਾ ਸੀ ਤੇ ਆਸਰੇ ਬਿਨਾਂ ਕੋਈ ਦੇਹ ਕਿਵੇਂ ਖਲੋਤੀ ਰਹਿ ਸਕਦੀ ਹੈ? ਤੂੰ, ਮੇਰੇ ਮਿਹਰਬਾਨ ਦੇਵਤਾ, ਮੇਰੀ ਆਤਮਾ ਦੀ ਜੋੜੀ ਖੋਹ ਲਈ। ਭਲਾ ਕੋਈ ਦੱਸੇ, ਹੁਣ ਮੈਂ ਜੀ ਕਿਵੇਂ ਸਕਾਂਗਾ?
3 ਸਾਲ ਜੇਲ੍ਹ ਜਿਵੇਂ-ਕਿਵੇਂ ਮੈਂ ਕੱਟ ਲੈਣੀ ਸੀ, ਹੁਣ ਤਾਂ ਇੱਕ ਦਿਨ ਲੰਘਾਉਣਾ ਵੀ ਔਖਾ ਹੋ ਗਿਆ ਏ। ਇਸ ਉਮਰ ਭਰ ਦੀ ਜੇਲ੍ਹ ਲਈ ਹਿੰਮਤ ਕਿੱਥੋਂ ਲਿਆਵਾਂਗਾ? ਕੈਦੀ ਹਾਂ, ਜੇ ਆਜ਼ਾਦ ਵੀ ਹੁੰਦਾ, ਫਿਰ ਵੀ ਅਜਿਹੇ ਵਸੀਲੇ ਨਹੀਂ ਸਨ ਕਿ ਭਾਰ ਸਾਵਾ ਕਰ ਲੈਂਦਾ। ਮੈਂ ਕੀ ਅਪਰਾਧ ਕੀਤਾ ਸੀ, ਜੋ ਇੰਨੀ ਨੀਵੀਂ ਥਾਂ ਲਿਆ ਖਲ੍ਹਾਰਿਆ ਤੇ ਮੇਰੇ ਬਾਪ ਦਾ ਕੀ ਦੋਸ਼ ਸੀ? ਜਨਮਾਂ ਦੀ ਘਾਲ ਨਾਲ ਵੀ ਉਹ ਸਿਰ ਉੱਚਾ ਨਾ ਕਰ ਸਕੇ। ਐਨਾ ਹੀਣਾ ਤੇ ਹੋ ਗਿਆ ਹਾਂ ਕਿ ਅੱਖਾਂ ਭਰ ਕੇ ਤੇਰੇ ਵੱਲ ਝਾਕਣ ਦੀ ਹਿੰਮਤ ਨਹੀਂ ਪੈਂਦੀ। ਐਨਾ ਹੀਣਾ ਹੋ ਕੇ ਕੋਈ ਮਨੁੱਖ ਕਿਉਂ ਜਿਉਂਦਾ ਏ? ਤੇਰੇ ਪਿਤਾ ਦੀ ਕੁਰਬਾਨੀ ਵਿੱਚ ਜਲਾਲੀ ਤਸਵੀਰ ਦਿਸਦੀ ਏ। ਮੇਰੀ ਨਜ਼ਰ ਉਸ ਦੇ ਮੰਜ਼ਲਾਂ ਮਾਰ ਆਏ ਪੈਰਾਂ ਤੋਂ ਨਹੀਂ ਉੱਠਦੀ। ਮੈਨੂੰ ਆਪਣੀ ਬਕਵਾਸ ਦਾ ਅੱਖਰ-ਅੱਖਰ ਚੇਤੇ ਆ, ਜੋ ਜ਼ਿਹਨ ਵਿੱਚ ਕੱਚ ਕੈਂਕਰਾਂ ਵਾਂਗ ਚੁਭਦਾ ਹੈ। ਤੁਸੀਂ ਲੋਕ ਮੈਨੂੰ ਜ਼ਰੂਰ ਮਾਫ਼ ਕਰ ਦਿਓਗੇ, ਪਰ ਇਹ ਮਾਫ਼ੀ ਮੇਰੀ ਸਜ਼ਾ ਨਹੀਂ। ਮੈਂ ਇਸ ਮਾਫ਼ੀ ਨਾਲ ਜਿਉਂਦਾ ਮਰ ਗਿਆ ਹਾਂ। ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਰਿਹਾ ਤੇ ਹੁਣ ਮੇਰੇ ਕੋਲੋਂ ਜ਼ਿੰਦਗੀ ਭਰ ਨਹੀਂ ਤੜਫਿਆ ਜਾਣਾ। ਹੱਕ ਮੇਰਾ ਰਿਹਾ ਕੋਈ ਨਹੀਂ, ਪਰ ਮੈਂ ਮੂੰਹ ਪਾੜ ਕੇ ਇਹ ਵੀ ਮਿਲਣ ਦੀ ਮੰਗ ਕਰਦਾ ਹਾਂ, ਰੱਬ ਵਾਸਤੇ ਕਾਸ਼! ਮੇਰਾ ਹਾਲ ਕੋਈ ਨਹੀਂ, ਮੇਰੀ ਬੇਵਕੂਫ਼ੀ, ਹਫ਼ਤਾ 10 ਦਿਨ ਤੈਨੂੰ ਉਡੀਕਾਂਗਾ ਤੇ ਫਿਰ ਜ਼ਿੰਦਗੀ ਦੀ ਹਰ ਆਸ ਲਾਹ ਦੇਵਾਂਗਾ। ਢੀਠ ਬਣ ਕੇ ਇਹ ਸਾਰੀ ਸੂਖਮਤਾ ਹਜ਼ਮ ਕਰ ਸਕਦਾ ਹਾਂ, ਪਰ ਮੇਰੇ ਕੋਲੋਂ ਢੀਠ ਦੁਨੀਆ ਵਿੱਚ ਰਹਿ ਕੇ ਵੀ ਅਜਿਹਾ ਨਹੀਂ ਬਣਿਆ ਗਿਆ। ਹੁਣ ਇੰਨੀ ਦੂਰ ਨਿਕਲ ਆਇਆ ਹਾਂ ਕਿ ਪਿਛਾਂਹ ਮੁੜਨ ਜੋਗਾ ਨਹੀਂ ਰਿਹਾ। ਇੱਕ ਦੋਸਤ ਇੱਥੇ ਹੱਥ ਘੁੱਟੀ ਬੈਠਾ ਏ, ਨਹੀਂ ਪਤਾ ਨਹੀਂ ਪੈਰ ਕਿੱਧਰ ਨੂੰ ਲੈ ਜਾਂਦੇ। ਸਮਾਜ ਦਾ ਕੁਚਲਿਆ ਹਰਦੇਵ। ਪਹਿਲੀ ਵਾਰ ਇਹ ਚਿੱਠੀ ਪੜ੍ਹ ਕੇ ਉਹ ਕਣ-ਕਣ ਕੰਬ ਗਈ ਸੀ। ਉਹਦੇ ਦਿਮਾਗ਼ ਨੇ ਇੱਕ ਪਲ ਵੀ ਨਹੀਂ ਸੋਚਿਆ ਸੀ ਕਿ ਉਹ ਇੰਨਾ ਜਜ਼ਬਾਤੀ ਪੈ ਕੇ ਮਹਿਸੂਸ ਕਰ ਜਾਵੇਗਾ। ਮੁਲਾਕਾਤ ਕਰਨ ਜਾਣਾ ਉਸ ਲਈ ਕਿੰਨਾ ਔਖਾ ਸੀ। ਉਹ ਪਿਤਾ ਤੋਂ ਕਿਵੇਂ ਛੁੱਟੀ ਲਵੇਗੀ? ਕੀ ਪਿਤਾ ਨੂੰ ਸਭ ਕੁਝ ਦੱਸ ਦੇਵੇ, ਜਿਸ ਤੋਂ ਹੁਣ ਤੱਕ ਸਾਰਾ ਲੁਕੋ ਰੱਖਿਆ ਸੀ? ਪਰ ਉਸ ਰੱਬ ਦੇ ਬੰਦੇ ਨੇ ਜੇ ਕੁਝ ਕਰ ਲਿਆ, ਫਿਰ ਮੇਰੀ ਸਾਰੀ ਉਮਰ ਤੜਫ ਸਕੇਗੀ। ਉਹਦੇ ਪਿਤਾ ਨੇ ਉਸ ਨੂੰ ਆਪਣੀ ਕਮਾਈ ਸੰਭਾਲਣ ਲਈ ਨੌਕਰੀ ਦੇ ਪਹਿਲੇ ਦਿਨ ਹੀ ਕਹਿ ਦਿੱਤਾ ਸੀ। ਹੁਣ ਉਹ ਯੋਗ ਵਰ ਦੀ ਭਾਲ ਵਿੱਚ ਸੀ। ਉਹ ਵੱਡੇ ਘਰ ਦਾ ਮੁੰਡਾ ਨਹੀਂ ਚਾਹੁੰਦਾ ਸੀ। ਉਹਦੇ ਵਿਚਾਰ ਵਿੱਚ ਵੱਡੇ ਘਰਾਂ ਦੇ ਬਹੁਤੇ ਮੁੰਡੇ ਅੱਯਾਸ਼ ਹੁੰਦੇ ਹਨ। ਅਸਲ ਵਿੱਚ ਉਹ ਸਟੂਡੈਂਟ ਫੈਡਰੇਸ਼ਨ ਵਿੱਚੋਂ ਦੀ ਆਇਆ ਐਮ. ਏ. ਮੁੰਡਾ ਚਾਹੁੰਦਾ ਸੀ, ਜਿਹੜਾ ਪੰਜਾਬ ਦੀ ਪਾਰਟੀ ਵਿੱਚ ਮੁੜ ਜਾਨ ਪਾ ਸਕੇ। ਪਰ ਉਸ ਦੀਆਂ ਇੰਨੇ ਸਚਿਆਰੇ ਮੁੰਡੇ ਲਈ ਆਸਾਂ ਪੂਰੀਆਂ ਨਹੀਂ ਹੋ ਰਹੀਆਂ ਸਨ। ਇਸ ਜੱਕੋ-ਤੱਕੀ ਵਿੱਚ ਦਿਨ ਲੰਘ ਰਹੇ ਸਨ। ਕੁਲਤਾਰ ਨੇ ਇਸ ਚਿੱਠੀ ਦਾ ਜ਼ਿਕਰ ਗੁਰਦੇਵ ਕੋਲ ਵੀ ਨਹੀਂ ਕੀਤਾ ਸੀ।
ਪਰ ਮੁਲਾਕਾਤ ਲਈ ਜਾਣ ਵਾਲੀ ਗੱਲ ਪਿਤਾ ਨਾਲ ਸਾਂਝੀ ਕਰੇ ਬਿਨਾਂ ਕੋਈ ਚਾਰਾ ਨਹੀਂ ਸੀ। ਪਰ ਉਸਦਾ ਹੌਸਲਾ ਨਹੀਂ ਪੈਂਦਾ ਸੀ। ਉਸ ਕਈ ਵਾਰ ਇਰਾਦਾ ਬਣਾਇਆ, ਨਾ ਜਾਵੇ, ਪਰ ਜੇ ਉਹ ਕੁਝ ਕਰ ਬੈਠਾ, ਫਿਰ ਮੈਂ ਕਿਵੇਂ ਜੀਵਾਂਗੀ? ਚੋਰੀਂ ਮਿਲ ਆਵਾਂ? ਨਹੀਂ। ਅੰਨ੍ਹੀ ਮਾਂ ਨੂੰ ਨਾਲ ਲੈ ਜਾਵਾਂ? ਨਹੀਂ, ਇਉਂ ਨਹੀਂ ਹੋਣਾ। ਉਹ ਆਪਣੇ ਪਿਤਾ ਨਾਲ ਅਜਿਹਾ ਵਿਸ਼ਵਾਸਘਾਤ ਨਹੀਂ ਕਰ ਸਕਦੀ। ਕੋਈ ਛਬੀਲ ਕਿਵੇਂ ਬਣੇ? ਇਸ ਵਿੱਚ ਹਾਂ-ਨਾਂਹ ਦੇ ਪੱਲੜਿਆਂ ਵਿੱਚ ਡੋਲਦਿਆਂ 5-6 ਦਿਨ ਲੰਘ ਗਏ। ਇਹਨਾਂ ਦਾ ਹਰ ਪਲ ਸੇਲੇ ਮਾਰ-ਮਾਰ ਬੀਤਿਆ ਸੀ ਅਤੇ ਛੁਟਕਾਰੇ ਵਾਲੀ ਗੱਲ ਹਾਲੇ ਤੱਕ ਵੀ ਕੋਈ ਨਹੀਂ ਬਣੀ ਸੀ। ਉਹ ਸੋਚ ਰਹੀ ਸੀ, ਜੇ ਹਰਦੇਵ ਦਾ ਜ਼ਿੰਦਗੀ ਅਤੇ ਮਨੁੱਖਤਾ ਵਿੱਚੋਂ ਉੱਖੜਿਆ ਭਰੋਸਾ ਸਥਿਰ ਨਾ ਕੀਤਾ ਤਾਂ ਉਹ ਜ਼ਰੂਰ ਨਿਰਵਾਣਾ ਨੂੰ ਤੁਰ ਪਵੇਗਾ ਜਾਂ ਉਸਨੂੰ ਕੁਝ ਹੋ ਜਾਵੇਗਾ। ਦੋਹਾਂ ਹਾਲਾਤਾਂ ਵਿੱਚ ਹੀ ਮੈਂ ਮੁਆਫ਼ ਨਹੀਂ ਕੀਤੀ ਜਾਵਾਂਗੀ। ਭਾਵੇਂ ਗੱਲ ਦਾ ਤੀਜੇ ਕਿਸੇ ਬੰਦੇ ਨੂੰ ਪਤਾ ਨਹੀਂ ਲੱਗਣਾ, ਪਰ ਦਿਲ ਦਾ ਭਗਵਾਨ ਤਾਂ ਜਾਣੀ-ਜਾਣ ਏ ਨਾ। ਉਸਨੂੰ ਸਭ ਤੋਂ ਵੱਡਾ ਡਰ ਇਹ ਸੀ ਕਿ ਪਿਤਾ ਨੇ ਨਾਂਹ ਕਰ ਦੇਣੀ ਹੈ ਤੇ ਕਿਵੇਂ ਵੀ ਨਹੀਂ ਮੰਨਣਾ। ਉਹ ਉਸਦੇ ਅਮੋੜ ਸੁਭਾਅ ਤੋਂ ਜਾਣੂ ਸੀ। ਭਲਾ ਜੇ ਉਸ ਨਾਂਹ ਕਰ ਦਿੱਤੀ ਤਾਂ ਫਿਰ ਮੈਨੂੰ ਕੀ ਕਰਨਾ ਹੋਵੇਗਾ? ਇਸ ਕੀ ਕਰਨਾ ਹੋਵੇਗੀ ਦੀ ਦੁਬਿਧਾ ਨੇ ਉਸਦਾ ਸਾਰਾ ਲਹੂ ਸੁਕਾ ਛੱਡਿਆ ਸੀ। ਕੁਲਤਾਰ ਨੂੰ ਇਸ ਹਮਦਰਦੀ ਤੋਂ ਲੈਣਾ ਕੀ ਏ? ਭਾਵੇਂ ਇਹ ਗੱਲ ਉਸਦੇ ਜ਼ਿਹਨ ਵਿੱਚ ਆ ਤਾਂ ਜਾਂਦੀ ਸੀ, ਪਰ ਉਸਨੂੰ ਉਹ ਦਿਲ 'ਚ ਥਾਂ ਕੋਈ ਨਹੀਂ ਦੇ ਸਕਦੀ ਸੀ। ਕਿਉਂਕਿ ਮਨੁੱਖਤਾ ਨਾਲ ਵਫ਼ਾਦਾਰੀ ਉਸਦਾ ਧਰਮ ਬਣ ਚੁੱਕਾ ਸੀ। ਕੁੜੀ ਨੇ ਆਪਣੇ ਛੋਟੇ ਭਰਾ ਨਾਲ ਗੱਲ ਕਰਨ ਦਾ ਮਨ ਬਣਾਇਆ। ਉਸਨੂੰ ਭਰੋਸਾ ਸੀ ਕਿ ਉਹ ਸਭ ਕੁਝ ਮੰਨ ਜਾਵੇਗਾ ਤੇ ਹਰ ਸਹੂਲਤ ਵੀ ਦੇਵੇਗਾ। ਪਰ ਫ਼ੈਸਲਾਕੁੰਨ ਤਾਕਤ ਵੱਡੇ ਦੇਵਤਾ ਦੇ ਹੱਥ ਸੀ। ਕਿਸੇ ਹੋਰ ਨੂੰ ਉਹ ਵਿਚੋਲਗੀ ਨਹੀਂ ਸੌਂਪ ਸਕਦੀ ਸੀ। ਉਹਦੇ ਆਪਣੇ ਨਾਲੋਂ ਮੰਨਾ ਸਿੰਘ ਦੇ ਨੇੜੇ ਹਰ ਕੋਈ ਨਹੀਂ ਸੀ। ਅਖ਼ੀਰ ਉਸ ਆਪਣੀ ਗੱਲ ਦੀਆਂ ਚਾਰੇ ਕੰਨੀਆਂ ਪੜਤਾਲੀਆਂ ਤੇ ਹਜ਼ਾਰ ਸੋਚਾਂ ਦੇ ਬਾਵਜੂਦ ਇੱਕ ਸ਼ਾਮ ਉਸ ਆਪਣੇ ਆਪ ਨੂੰ ਪਿਤਾ ਅੱਗੇ ਲੈ ਹੀ ਆਂਦਾ। ਉਹ ਐਨਕ ਚਾੜ੍ਹੀ ਮਾਊ ਦੇ ਵਰਕ ਸਟੱਡੀ ਕਰ ਰਿਹਾ ਸੀ। ਬਿਨਾਂ ਲੋੜੋਂ ਕੁਲਤਾਰ ਨੇ ਚਾਹ ਦਾ ਪਿਆਲਾ ਮੰਨਾ ਸਿੰਘ ਅੱਗੇ ਲਿਆ ਰੱਖਿਆ ਅਤੇ ਚੋਟ ਕੀਤੀ, "ਪਿਤਾ ਜੀ, ਤੁਸੀਂ ਤਾਂ ਆਖਦੇ ਹੁੰਦੇ ਸੀ, ਪੜ੍ਹਾਕੂਆਂ ਨੇ ਕੀ ਖੋਹਣਾ ਏ ਤੇ ਤੁਸੀਂ ਆਪ ਜੀਨਾਨ ਤੁਰੇ ਫਿਰਦੇ ਓ।" "ਹਾਂ, ਜੀਨਾਨ ਵਿੱਚ ਦੋਵੇਂ ਚੀਜ਼ਾਂ, ਪੜ੍ਹਾਈ ਤੇ ਅਮਲ ਰਲ ਕੇ ਚੱਲੇ ਤੇ ਉਹਨਾਂ ਵਰ੍ਹੇ 'ਚ ਦੋ-ਦੋ ਕਾਲ ਪੈਣ ਵਾਲੀ ਧਰਤੀ ਦੀ ਤਾਰੀਖ਼ ਬਦਲ ਕੇ ਰੱਖ ਦਿੱਤੀ।" ਉਸ ਐਨਕ ਲਾਹ ਕੇ ਚਾਹ ਦਾ ਪਿਆਲਾ ਚੁੱਕ ਲਿਆ। "ਸਾਡਾ ਪੰਜਾਬ ਏ, ਕੰਮ ਤਾਂ ਮੰਨਾ ਸਿੰਘ ਹੁਰੀਂ ਕਰਨ ਤੇ ਲੀਡਰੀਆਂ ਸਾਲਾ ਪੜ੍ਹਾਕੂ ਟੋਲਾ, ਜਿਨ੍ਹਾਂ ਨੂੰ ਕਿਸਾਨਾਂ ਕੋਲੋਂ ਬੋ ਆਉਂਦੀ ਏ।" ਕੁਲਤਾਰ ਪਿਤਾ ਦੀ ਖਰੀ ਗੱਲ ਉੱਤੇ ਹੱਸ ਪਈ। "ਆਖ਼ਰ ਲੋਕ ਇਸ ਤਰ੍ਹਾਂ ਉੱਡ ਕੇ ਬੁੱਲ੍ਹ ਵੱਲ ਕਿੰਨਾ ਕੁ ਚਿਰ ਵੇਖਣਗੇ?"
ਲੋਕਾਂ ਨੂੰ ਬਦਮਾਸ਼ ਅਮਰੀਕਾਵਾਦੀ ਉਂਗਲੀ ਲਾ ਕੇ ਤਾਈਵਾਨ ਲੈ ਜਾਣਗੇ। ਸਮਾਂ ਕਿਸੇ ਦੀ ਕਦੋਂ ਇੰਤਜ਼ਾਰ ਕਰਦਾ ਏ। ਜੇ ਹਿੰਦੁਸਤਾਨ ਅਮਰੀਕਾ ਦੇ ਅਸਰ ਹੇਠ ਆ ਗਿਆ ਤਾਂ ਫਿਰ ਤਾਂ ਬਹੁਤ ਮਾੜੀ ਗੱਲ ਹੋਵੇਗੀ। ਕੁੜੀ ਇੱਕ ਪਲ ਚਿੰਤਾ-ਮੂਰਤ ਹੋ ਗਈ। ਮੰਨਾ ਸਿੰਘ ਨੇ ਨਾਸਾਂ ਫੁੰਕਾਰੀਆਂ, ਜਦੋਂ ਪਾਰਟੀ ਕੋਹੜੀਆਂ ਦੇ ਹੱਥ ਆ ਜਾਵੇ, ਉਦੋਂ ਇਵੇਂ ਵੱਸੋਂ ਬਾਹਰੀ ਗੱਲ ਹੁੰਦੀ ਏ। ਅਸਲ ਵਿੱਚ ਬੁਨਿਆਦੀ ਗੱਲ ਜਿਹੜੀ ਤੁਸਾਂ ਪਹਿਲਾਂ ਦੱਸੀ, ਉਹੀ ਐ। ਕਾਂਗਰਸ ਕੋਲ ਸਾਇੰਟੀਫਿਕ ਸਿਧਾਂਤ ਨਹੀਂ ਤੇ ਪਾਰਟੀ ਕੋਲ ਨਰੋਆ ਅਮਲ। ਜੇ ਇਹਨਾਂ ਨੂੰ ਕਿਸੇ ਤਰ੍ਹਾਂ ਜੋੜਿਆ ਜਾ ਸਕੇ। ਕੁਲਤਾਰ ਨੇ ਮਸੀਂ ਆਪਣੇ ਰੁਖ਼ ਦੀ ਗੱਲ ਬਣਾਈ। ਕਾਂਗਰਸ ਲੁੱਚੀ ਐ, 100 ਨੰਬਰ ਦੀ। ਉਹਦੇ ਕੋਲ ਸਿਧਾਂਤ ਵੀ ਐ ਤੇ ਅਮਲ ਵੀ। ਜਿਹੜਾ ਸੋਸ਼ਲਿਸਟ ਲੀਹਾਂ ਵੱਲ ਜਾਂਦਾ ਏ, ਉਹਦੇ ਸਿਰ ਡੰਡਾ ਠੋਕ ਕੇ ਸੋਚਣ ਤੋਂ ਆਰੀ ਕਰ ਦਿੰਦੀ ਐ, ਨਹੀਂ ਮੱਖਣ ਦੇ ਵਾਲ ਵਾਂਗ ਜਥੇਬੰਦੀ ਵਿੱਚੋਂ ਵਗਾਹ ਮਾਰਦੀ ਐ। ਕਾਂਗਰਸ ਟਾਟਿਆਂ-ਬਾਟਿਆਂ ਦੀ ਬੋਤੀ ਐ, ਜਿਹਦੀ ਮੁਹਾਰ ਸਦਾ ਉਹ ਆਪਣੇ ਹੱਥ ਰੱਖਦੇ ਐ। ਨੇ ਚਾਹ ਸੜੂਕਣੀ ਸ਼ੁਰੂ ਕਰ ਦਿੱਤੀ। ਨਹੀਂ ਪਿਤਾ ਜੀ, ਕਾਂਗਰਸ ਵਿੱਚ ਅਗਾਂਹਵਧੂ ਤੇ ਇਮਾਨਦਾਰ ਤਬਕਾ ਵੀ ਹੈ। ਗੱਲ ਹਾਲੇ ਵੀ ਕੁਲਤਾਰ ਦੇ ਕਾਬੂ ਵਿੱਚ ਨਹੀਂ ਆਈ ਸੀ। ਕੋਈ ਅਗਾਂਹਵਧੂ ਨਹੀਂ, ਸਭ ਪੱਜ਼ਲ ਐ। ਲੋਕਾਂ ਵਿੱਚ ਸੋਸ਼ਲਿਜ਼ਮ ਦੇ ਨਾਅਰੇ ਦੇ ਕੇ ਲੀਡਰੀ ਦੀ ਅੱਯਾਸ਼ੀ ਕਰਦੇ ਐ। ਜਦੋਂ ਕਾਨੂੰਨ ਪੂੰਜੀਪਤੀਆਂ ਦੇ ਹੱਕ ਦੇ ਬਣਦੇ ਐ ਤਾਂ ਸਮਾਜ ਰਜ਼ੀਆਂ ਨਾਲ ਸਿੰਧੀਆਂ ਹੁੰਦੀਆਂ ਹਨ ਤੇ ਕੋਈ ਸਾਲਾ ਨਹੀਂ ਵਿਰਕਦਾ। ਪ੍ਰਧਾਨ ਮੰਤਰੀ ਅੱਗੇ ਸਭ ਧੌਣਾਂ ਸੁੱਟ ਦਿੰਦੇ ਐ। ਇੱਕੋ ਕੁਰਲੀ ਦੇ ਵੱਛੇ ਕੱਟੇ ਐ। ਇਮਾਨਦਾਰੀ ਉਹਨਾਂ ਦੀ ਐਨੀ ਕੁ ਐ ਕਿ ਉਹ ਕਾਂਗਰਸ ਨਹੀਂ ਛੱਡ ਸਕਦੇ। ਮੰਨਾ ਸਿੰਘ ਆਪਣੀ ਗੱਲ ਵਿੱਚ ਕਿਸੇ ਟਿੱਪਣੀ ਦੀ ਗੁੰਜਾਇਸ਼ ਨਹੀਂ ਛੱਡਦਾ ਸੀ। ਉਸ ਖਾਲੀ ਪਿਆਲਾ ਕੁਲਤਾਰ ਵੱਲ ਵਧਾ ਦਿੱਤਾ। ਕੁੜੀ ਮਾਯੂਸ ਹੋ ਗਈ। ਉਸਨੂੰ ਪੈਰ ਅੜਾਉਣ ਲਈ ਜਗ੍ਹਾ ਨਹੀਂ ਮਿਲ ਰਹੀ ਸੀ, ਜਦੋਂ ਉਹ ਆਪਣੀ ਗੱਲ ਦੀ ਚੜ੍ਹਾਈ ਦੇ ਸਕੇ। ਉਹ ਦਿਮਾਗ਼ 'ਤੇ ਪੂਰਾ ਭਾਰ ਪਾ ਰਹੀ ਸੀ ਕਿ ਹਰਦੇਵ ਦਾ ਜ਼ਿਕਰ ਛਿੜ ਪਵੇ। ਕਾਂਗਰਸ ਤਾਂ ਅਸਲੋਂ ਅਨਾੜੀ ਐ, ਆਪਣੇ ਕੰਮ ਦੇ ਵਰਕਰਾਂ ਨੂੰ ਵੀ ਹੱਥੋਂ ਗਵਾ ਰਹੀ ਐ। ਜਿਹੜੇ ਸਾਡੇ ਇਲਾਕੇ ਦੇ ਹਰਦੇਵ ਨੂੰ ਹੀ ਲੈ ਲਓ। ਹਰਦੇਵ, ਉਹ ਲੁੱਚਾ, ਜਿਹੜਾ ਅਫ਼ੀਮ ਦੀ ਸਮਗਲਿੰਗ ਵਿੱਚ ਫੜਿਆ ਗਿਆ ਏ। ਮੰਨਾ ਸਿੰਘ ਚੇਤੰਨ ਹੋ ਗਿਆ। ਉਹ ਨਿਰਦੋਸ਼ ਸੀ। ਕਾਂਗਰਸੀਆਂ ਹੀ ਉਸ ਨੂੰ 3 ਸਾਲ ਦੀ ਸਜ਼ਾ ਕਰਵਾ ਦਿੱਤੀ। ਚੰਗਾ ਹੋਇਆ, ਨਾਲ ਇੰਦਰਜੀਤ ਨੂੰ ਵੀ ਹੁੰਦੀ, ਫੇਰ ਪਤਾ ਲੱਗਦਾ ਚੋਰਾਂ ਨੂੰ। ਬੁੱਢੇ ਨੇ ਖੁਸ਼ੀ ਵਿੱਚ ਸਿਰ ਹਿਲਾ ਲਿਆ। ਇੰਦਰਜੀਤ ਤਾਂ ਗਵਾਹੀਆਂ ਦਵਾ ਕੇ ਸਜ਼ਾ ਕਰਵਾਈ ਏ। ਪਿਤਾ ਜੀ, ਯਕੀਨ ਕਰੋ, ਹਰਦੇਵ ਦਾ ਕੋਈ ਦੋਸ਼ ਨਹੀਂ। ਕੁੜੀ ਹਰਦੇਵ ਦੀ ਨਿਰਦੋਸ਼ਤਾ ਦਾ ਵਾਰ-ਵਾਰ ਵਾਸਤਾ ਦੇ ਰਹੀ ਸੀ, ਜਿਸ ਵੱਲ ਮੰਨਾ ਸਿੰਘ ਉੱਕਾ ਨਹੀਂ ਵਾਚ ਰਿਹਾ ਸੀ। ਨਿਰਦੋਸ਼ ਉਹ ਕਿਵੇਂ ਸੀ? ਅੱਜ ਦੇ ਦੌਰ ਵਿੱਚ ਕਾਂਗਰਸੀ ਹੋਣਾ ਹੀ ਇੱਕ ਬਹੁਤ ਵੱਡਾ ਅਪਰਾਧ ਹੈ। ਕਿਸਾਨ ਮਜ਼ਦੂਰ ਕਲਾਸ ਦੇ ਪੜ੍ਹਿਆਂ ਲਿਖਿਆਂ ਹੀ ਕਾਂਗਰਸ ਵਿੱਚ ਜਾ ਕੇ ਇਨਕਲਾਬ ਦਾ ਬੇੜਾ ਬਹਾਇਆ ਏ। ਬੁੱਢੇ ਨੂੰ ਜਵਾਨਾਂ ਵਰਗਾ ਜੋਸ਼ ਚੜ੍ਹ ਆਇਆ। ਇਉਂ ਤਾਂ ਕੋਈ ਕਮਿਊਨਿਸਟ ਵੀ ਬਰੀ ਨਹੀਂ ਹੋ ਸਕਦਾ, ਸ਼ਾਇਦ ਹਰ ਮਨੁੱਖ। ਸਭ ਚੋਰਾਂ ਨੂੰ ਆਪਣੇ ਗੁਨਾਹਾਂ ਦੀ ਸਜ਼ਾ ਮਿਲੇਗੀ। ਹਿੰਦੁਸਤਾਨ ਲੱਖ ਖੱਬੇ-ਸੱਜੇ ਡੋਲ ਜਾਵੇ।
ਇਨਕਲਾਬ ਇੱਕ ਤਾਰੀਖ਼ੀ ਸੱਚਾਈ ਏ, ਜਿਹੜੀ ਹੋਣੀ ਵਾਂਗ ਹਰ ਹਾਲਤ ਵਿੱਚ ਵਾਪਰ ਕੇ ਰਹੇਗੀ। ਉਸ ਦਿਹਾੜੇ ਸਭ ਦੇ ਹਿਸਾਬ ਚੁਕਾਏ ਜਾਣਗੇ, ਚੋਰਾਂ ਦੇ ਵੀ ਤੇ ਸਾਧਾਂ ਦੇ ਵੀ। ਮੰਨਾ ਸਿੰਘ ਇਹ ਭਵਿੱਖ-ਭਰੋਸਾ ਕੋਈ ਨਹੀਂ ਖੋਹ ਸਕਿਆ ਸੀ ਤੇ ਵਾਹ ਲੱਗਦੀ ਉਸ ਕਿਸੇ ਨੂੰ ਵੀ ਮੁਆਫ਼ ਕਰਨ ਲਈ ਤਿਆਰ ਨਹੀਂ ਸੀ। ਪਰ ਪਿਤਾ ਜੀ, ਜਿੰਨਾ ਚਿਰ ਇਨਕਲਾਬ ਨਹੀਂ ਆ ਜਾਂਦਾ, ਮਨੁੱਖੀ ਕੀਮਤ ਨੂੰ ਹੱਥੋਂ ਛੱਡ ਦਿੱਤਾ ਜਾਵੇ। ਕੁੜੀ ਨੇ ਆਪਣੇ ਭਾਵਾਂ ਵਿੱਚ ਇੱਕ ਤਰ੍ਹਾਂ ਦੁੱਖ ਦੀ ਰਗ ਨੂੰ ਫੜ ਲਿਆ। ਮੈਂ ਕਦੇ ਕਿਹਾ ਏ? ਮਨੁੱਖੀ ਕੀਮਤ ਨੂੰ ਥਾਂ ਦੇਣ ਲਈ ਹੀ ਤਾਂ ਇਨਕਲਾਬ ਲਿਆਉਣਾ ਏ। ਮੰਨਾ ਸਿੰਘ ਨੇ ਕਿਤਾਬ ਉੱਤੇ ਹੱਥ ਮਾਰ ਕੇ ਆਪਣੀ ਗੱਲ ਦੀ ਪੁਸ਼ਟੀ ਕੀਤੀ। ਤੁਰਦੀ-ਤੁਰਦੀ ਗੱਲ ਫਿਰ ਬ੍ਰੇਕਾਂ ਖਾ ਗਈ। ਪਿਤਾ ਜੀ, ਕੀ ਮੈਨੂੰ ਆਗਿਆ ਦਿਓਗੇ ਮੈਂ ਮਨੁੱਖੀ ਕੀਮਤ ਉੱਤੇ ਪਹਿਰਾ ਦੇ ਸਕਾਂ? ਕੁੜੀ ਨੇ ਝਿਜਕਦਿਆਂ-ਝਿਜਕਦਿਆਂ ਆਪਣੇ ਦਿਲ ਦਾ ਭਾਵ ਉਜਾਗਰ ਕੀਤਾ। ਜ਼ਰੂਰ, ਤੇ ਜ਼ਿੰਦਗੀ ਭਰ। ਉਸ ਦਿਨ ਮੈਂ ਸਮਝਾਂਗਾ ਮੇਰੀ ਘਾਲ ਸਖਾਰਤੀ ਹੋਈ ਏ। ਪਰ ਤਾਰੋ, ਮੈਂ ਤੇਰੀ ਗੱਲ ਨਹੀਂ ਸਮਝਿਆ। ਉਹ ਗੱਲ ਦੀ ਅਸਲ ਜੜ੍ਹ ਭਾਲਦਾ ਸੀ। ਕੁਲਤਾਰ ਦਾ ਅੰਦਰ ਲਰਜ਼ੇ ਖਾਣ ਲੱਗ ਪਿਆ। ਉਹ ਖੁਸ਼ ਹੋਈ ਵੀ ਖਲੋ ਨਾ ਸਕੀ ਤੇ ਮੰਜੀ ਉੱਤੇ ਬਹਿ ਗਈ। ਫਿਰ ਝੱਟ ਹੀ ਉੱਠ ਵੀ ਪਈ। ਧੁੱਪ ਬਨੇਰਿਆਂ ਤੋਂ ਵੀ ਪਿਛਾਂਹ ਹਟ ਗਈ ਸੀ, ਪਰ ਉਸ ਦੇ ਮਨ ਰੋਟੀ ਪਕਾਉਣ ਦੀ ਕਾਹਲ ਜਾਗ ਪਈ। ਪਾਲੇ ਨਾਲ ਲੂੰ ਕੰਡਿਆਏ ਬੈਲਾਂ ਉੱਤੇ ਜਗਤਾਰ ਝੁੱਲ ਪਾ ਕੇ ਬਾਹਰ ਨੂੰ ਤੁਰ ਗਿਆ ਸੀ। ਕੁੜੀ ਨੇ ਸੋਚਿਆ, ਸ਼ਾਇਦ ਇਸ ਤਰ੍ਹਾਂ ਗੱਲ ਇੱਕਦਮ ਦੱਸੀ ਨਾ ਜਾ ਸਕੇ। ਅਸਲ ਵਿੱਚ ਉਹ ਹੋਰ ਤਿਆਰੀ ਚਾਹੁੰਦੀ ਸੀ, ਜਿਸ ਨਾਲ ਆਪਣਾ ਮਨੋਰਥ ਜਿੱਤ ਸਕਦੀ। ਰੋਟੀ ਨੂੰ ਦੇਰ ਹੋ ਜਾਵੇਗੀ ਪਿਤਾ ਜੀ, ਪਹਿਲਾਂ ਉਹ ਲਾਹ ਲਵੇ। ਉਹ ਖਾਲੀ ਪਿਆਲਾ ਚੁੱਕ ਕੇ ਰਸੋਈ ਵਿੱਚ ਆ ਗਈ। ਮੰਨਾ ਸਿੰਘ ਨੂੰ ਸੋਚ ਦੇ ਚੱਕਰ ਪੈਣੇ ਸ਼ੁਰੂ ਹੋ ਗਏ। ਅੱਗ ਬਾਲਦਿਆਂ, ਆਟਾ ਗੁੰਨ੍ਹਦਿਆਂ ਤੇ ਰੋਟੀ ਵਰਤਾਉਂਦਿਆਂ ਉਹਦੀ ਸੋਚ ਦੀਆਂ ਨਸਾਂ ਕੱਸੀਆਂ ਰਹੀਆਂ ਸਨ। ਉਸ ਭਗਵਾਨ ਅੱਗੇ ਪ੍ਰਾਰਥਨਾ ਕੀਤੀ ਕਿ ਉਹ ਕਾਸੀ ਕਰਵਤ ਹੇਠੋਂ ਸਬੂਤੀ ਨਿਕਲ ਆਵੇ। ਹਾਲ ਦੀ ਘੜੀ ਉਸ ਨੂੰ ਆਪਣਾ ਪਿਤਾ ਸ਼ਿਵ ਰੂਪ ਦਿਸਦਾ ਸੀ, ਜਿਸ ਦੇ ਤਾਂਡਵ ਇਨਕਲਾਬ ਵਿੱਚੋਂ ਦੀ ਸਭ ਨੂੰ ਲੰਘਣਾ ਪੈਣਾ ਸੀ ਤੇ ਦੂਜੇ ਬੰਨੇ ਹਰਦੇਵ ਅਣਹੋਏ ਅਪਰਾਧਾਂ ਫੜਿਆ ਜ਼ਿੰਦਗੀ ਦਾ ਮਾਸੂਮ ਬੱਚਾ, ਜਿਸ ਨੂੰ ਸਮੇਂ ਸਿਰ ਮਨੁੱਖੀ ਧਰਵਾਸ ਮਿਲਣਾ ਜ਼ਰੂਰੀ ਸੀ, ਨਹੀਂ ਤਾਂ, ਨਹੀਂ ਤਾਂ ਗ਼ਲਤ ਇਨਕਲਾਬ ਜ਼ਰੂਰ ਵਾਪਰ ਜਾਵੇਗਾ। ਤੰਦੀ ਦੇ ਦੋਹੇਂ ਸਿਰਿਆਂ ਉਸ ਦੇ ਗਲ ਨੂੰ ਨਾਗ ਵਲ ਮਾਰਿਆ ਹੋਇਆ ਸੀ ਅਤੇ ਖਿੱਚ ਲਗਾਤਾਰ ਵਧ ਰਹੀ ਸੀ। ਤਿੰਨੇ ਰੋਟੀ ਖਾ ਚੁੱਕੇ ਸਨ। ਸੀਰੀ ਮੁੰਡਾ ਵੀ ਚੂਲੀ ਕਰ ਗਿਆ ਸੀ। ਕੁਲਤਾਰ ਤੋਂ ਅੱਜ ਦੋ ਗਰਾਹੀਆਂ ਵੀ ਨਹੀਂ ਖਾਧੀਆਂ ਗਈਆਂ। ਭਾਂਡੇ ਸਾਂਭ ਕੇ ਉਹ ਪਿਤਾ ਜੀ ਦੀ ਹਾਜ਼ਰੀ ਵਿੱਚ ਆ ਗਈ। ਮੰਨਾ ਸਿੰਘ ਕਾਲੀ ਕੰਬਲ ਦੀ ਬੁੱਕਲ ਮਾਰੀ ਕੰਧ ਨਾਲ ਢੋਅ ਲਾਈ ਬੈਠਾ ਸੀ। ਉਸ ਦੇ ਪੈਰ ਰਜ਼ਾਈ ਵਿੱਚ ਦਿੱਤੇ ਹੋਏ ਸਨ। ਜਗਤਾਰ ਬਾਹਰ ਸਵਾਤ ਵਿੱਚ ਮੱਕੀ ਦੀ ਬੋਰੀ ਉੱਤੇ ਬੈਠਾ ਸੀ। ਉਸ ਸਵਾਤ ਦੀ ਬੱਤੀ ਆਫ਼ ਕਰ ਦਿੱਤੀ ਸੀ। ਉਹਦੇ ਪੈਰਾਂ ਵਿੱਚ ਦੋੜੇ ਉੱਤੇ ਬਿੱਲੂ ਕੁੱਤਾ ਇਕੱਠਾ ਹੋਇਆ ਪਿਆ ਸੀ। ਜਗਤਾਰ ਪੈਰ ਹਿਲਾ-ਹਿਲਾ ਕੁੱਤੇ ਦੇ ਸਿਰ ਵਿੱਚ ਖੁਰਕ ਕਰ ਰਿਹਾ ਸੀ। ਕੁੜੀ ਨੂੰ ਆਪਣੇ ਪਿਤਾ ਦੀ ਸੰਜੀਦਗੀ ਤੋਂ ਡਰ ਲੱਗ ਰਿਹਾ ਸੀ। ਉਸ ਦਾ ਚਿਹਰਾ ਆਮ ਹਾਲਾਤ ਵਿੱਚੋਂ ਹਾਲਤ ਨਾਲੋਂ ਕਿਤੇ ਵੱਧ ਵੱਟ ਖਾਧੀ ਦਿਸ ਰਿਹਾ ਸੀ। ਉਹ ਕੁਲਤਾਰ ਦੇ ਗੱਲ ਕਰਨ ਦੀ ਉਡੀਕ ਵਿੱਚ ਸੀ। ਉਹ ਸੋਚ ਰਹੀ ਸੀ, ਪਿਤਾ ਜੀ ਨੂੰ ਕਿਤੇ ਪਹਿਲੋਂ ਹੀ ਤਾਂ ਨਹੀਂ ਪਤਾ। ਉਹ ਡਰਦੀ-ਡਰਦੀ ਮੰਨਾ ਸਿੰਘ ਦੀ ਪੁਆਂਦ ਵਹਿ ਗਈ। ਉਹ ਮਹਿਸੂਸ ਕਰ ਰਹੀ ਸੀ, ਕਿੰਨਾ ਚੰਗਾ ਹੁੰਦਾ ਜੇ ਕਮਰੇ ਵਿੱਚ ਹਨੇਰਾ ਹੁੰਦਾ। ਉਸ ਜੀਅ ਕਰੜਾ ਕਰਕੇ ਆਪੇ ਨੂੰ ਹੌਸਲਾ ਦਿੱਤਾ। ਉਸਨੂੰ ਭੈਅ ਆਪਣੇ ਪਿਤਾ ਨਾਲੋਂ ਉਹਦੇ ਕਰੜੇ ਅਸੂਲਾਂ ਤੋਂ ਬਹੁਤ ਲੱਗ ਰਿਹਾ ਸੀ, ਜਿਨ੍ਹਾਂ ਤੋਂ ਉਹ ਇੰਚ ਭਰ ਇੱਧਰ-ਉੱਧਰ ਨਹੀਂ ਹੋਇਆ ਕਰਦੇ ਸਨ। ਗੱਲ ਕਿੱਥੋਂ ਸ਼ੁਰੂ ਕਰਾਂ? ਪ੍ਰੀਖਿਆ ਦੀ ਤਿੱਖੀ ਧਾਰ ਉਹਦਾ ਜ਼ਿਹਨ ਚੀਰ ਰਹੀ ਸੀ। ਆਖ਼ਰ ਉਹ ਚੁੱਪ ਵੀ ਕਿੰਨਾ ਕੁ ਚਿਰ ਰਹਿੰਦੀ? ਪਿਤਾ ਜੀ, ਮੇਰੇ ਸਕੂਲ 10ਵੀਂ ਵਿੱਚ ਪੜ੍ਹਦੀ ਹਰਦੇਵ ਦੀ ਭੈਣ ਸਹੇਲੀ ਬਣ ਗਈ ਏ। ਕੁਲਤਾਰ ਨੇ ਆਪਣੇ ਖ਼ਿਆਲ ਵਿੱਚ ਗੱਲ ਦਾ ਮੁੱਢ ਚੰਗਾ ਚੁਣਿਆ ਸੀ। ਬੜੀ ਗ਼ਲਤ ਸਹੇਲੀ ਬਣਾਈ ਏ। ਮੰਨਾ ਸਿੰਘ ਟਿੱਪਣੀ ਦੇ ਕੇ ਖ਼ਾਮੋਸ਼ ਹੋ ਗਿਆ। ਪਿਤਾ ਜੀ, ਤੁਹਾਨੂੰ ਹਰ ਗੱਲ ਪੋਲੀਟੀਕਲ ਐਨਕ ਨਾਲ ਹੀ ਨਹੀਂ ਵੇਖਣੀ ਚਾਹੀਦੀ। ਕੁਲਤਾਰ ਨੂੰ ਮੰਨਾ ਸਿੰਘ ਦਾ ਮੁੱਢਲਾ ਉੱਤਰ ਹੀ ਡੰਗ ਵਾਂਗ ਲੜ ਗਿਆ। ਹਰ ਉਹ ਬੰਦਾ ਖ਼ਤਮ ਹੋ ਜਾਵੇਗਾ ਜਿਹੜਾ ਪੋਲੀਟੀਕਲ ਐਂਗਲ ਛੱਡ ਦੇਵੇਗਾ। ਤੇ ਸਾਰੀ ਉਮਰ ਪੋਲੀਟੀਕਲ ਦਾਅ ਉੱਤੇ ਲਾਉਣ ਵਾਲਾ ਬੰਦਾ ਕਿਵੇਂ ਛੱਡ ਸਕਦਾ ਏ? ਉਸਨੂੰ ਕੁੜੀ ਇੱਕ ਯੁੱਗ ਪਿੱਛੇ ਰਹੀ ਬੱਚੀ ਲੱਗੀ। ਉਹ ਘਰੋਂ ਬਹੁਤ ਗ਼ਰੀਬ ਹੈ, ਪਰ ਹੈ ਬੜੀ ਹੁਸ਼ਿਆਰ। ਮੈਂ ਉਸ ਦੀ ਪੜ੍ਹਾਈ ਅਤੇ ਹਰ ਪੱਖਾਂ ਵਿੱਚ ਸਹਾਇਤਾ ਕਰਦੀ ਰਹੀ ਹਾਂ। ਉਸ ਆਪਣੇ ਮਕਸਦ ਨੂੰ ਅੱਗੇ ਵਧਾਇਆ। ਖ਼ੈਰ, ਪਿੱਛੇ ਰਹੀ ਇਸਤਰੀ ਜਾਤੀ ਏ। ਪਰ ਚੰਗਾ ਹੁੰਦਾ ਕਿਸੇ ਕਾਮਰੇਡ ਦੀ ਕੁੜੀ ਹੁੰਦੀ। ਤੇਰੀ ਸਹਾਇਤਾ ਸਫਲੀ ਵੀ ਹੁੰਦੀ। ਮੈਂ ਸੋਚ ਨਹੀਂ ਸਕਦੀ ਮੇਰਾ ਪਿਤਾ ਮਨੁੱਖੀ ਹਮਦਰਦੀ ਦੇਣ ਸਮੇਂ ਪਾਰਟੀ ਵਿਤਕਰੇ ਵਰਤੇ। ਇਹ ਪੱਖਪਾਤ ਹੈ, ਤੰਗਦਿਲੀ ਹੈ। ਕੁੜੀ ਨੇ ਹੱਸ ਕੇ ਗੰਭੀਰਤਾ ਤੋੜਨੀ ਚਾਹੀ, ਜਿਹੜੀ ਬਿਰਧ ਨੂੰ ਸ਼ਿਕੰਜਾ ਮਾਰੀ ਬੈਠੀ ਸੀ। ਇਨਕਲਾਬ ਦੇ ਨਿਸ਼ਾਨੇ ਸਾਹਮਣੇ ਅਸਲ ਵਿੱਚ ਕਿਸੇ ਇਖ਼ਲਾਕੀ ਕੀਮਤ ਦੀ ਸਟੈਂਡ ਨਹੀਂ। ਪੁਰਾਣੀਆਂ ਸਭ ਹੀ ਹੂੰਝ ਦਿੱਤੀਆਂ ਜਾਣਗੀਆਂ ਤੇ ਸਮਾਜ ਨੂੰ ਸਭ ਪੱਖੋਂ ਨਵੀਆਂ ਕੀਮਤਾਂ ਦਿੱਤੀਆਂ ਜਾਣਗੀਆਂ। ਮੰਨਾ ਸਿੰਘ ਨੇ ਕੁੜੀ ਵੱਲ ਪੂਰੇ ਗਹੁ ਨਾਲ ਤਾੜਦਿਆਂ ਆਖਿਆ, ਪਰ ਇਹ ਗੱਲ ਉਹ ਗੱਲ ਨਹੀਂ ਜੋ ਤੂੰ ਆਖਣੀ ਚਾਹੁੰਦੀ ਏਂ। ਹਾਂ, ਘਬਰਾਈ ਕੁਲਤਾਰ ਦੇ ਮੂੰਹੋਂ ਨਿਕਲ ਗਿਆ, ਮੈਂ ਹਰਦੇਵ ਨੂੰ ਮਿਲਣ ਜਾਣਾ ਚਾਹੁੰਦੀ ਹਾਂ ਤੇ। ਮੰਨਾ ਸਿੰਘ ਨੇ ਝੱਟ ਕੰਧ ਨਾਲ ਢੋਅ ਛੱਡ ਦਿੱਤੀ। ਮੁਲਾਕਾਤ? ਇੱਕ ਗੁੰਡੇ ਦੀ? ਤੂੰ ਸੁਲਝੀ ਹੋਈ ਕੁੜੀ ਤੇ ਫਿਰ ਮੰਨਾ ਸਿੰਘ ਦੀ ਧੀ। ਉਹਦੇ ਖ਼ਿਆਲ ਵਿੱਚ ਮੰਨਾ ਸਿੰਘ ਦੀ ਧੀ ਹੋਣਾ ਵੀ ਇੱਕ ਡਿਗਰੀ ਸੀ। ਉਹ ਇਸ ਤਰ੍ਹਾਂ ਸ਼ਬਦਾਂ ਨੂੰ ਤਿੱਖੇ ਕਰ-ਕਰ ਮਾਰਿਆ, ਜਿਵੇਂ ਕੁੜੀ ਦੇ ਸਵਾਲ ਤੋਂ ਪਹਿਲਾਂ ਹੀ ਜਵਾਬ ਘੜੀ ਬੈਠਾ ਸੀ। ਪਿਤਾ ਜੀ, ਉਹ ਨਿਰਦੋਸ਼ ਕੈਦ ਹੋਇਆ ਏ। ਹੱਦੋਂ ਵੱਧ ਸ਼ਰੀਫ਼ ਤੇ ਇਮਾਨਦਾਰ ਏ। ਮੈਂ ਤੁਹਾਨੂੰ ਕਿਵੇਂ ਯਕੀਨ ਦਿਵਾਵਾਂ? ਕੁਲਤਾਰ ਅੰਦਰੋਂ ਸਾਰੀ ਕਲਵਲ ਹੋ ਉੱਠੀ। ਤੇਰੇ ਯਕੀਨ ਦਿਵਾਉਣ ਦੀ ਲੋੜ ਨਹੀਂ ਰਹਿ ਗਈ। ਹਰ ਵਰਕਰ ਦੀ ਇਮਾਨਦਾਰੀ ਉਹਦੇ ਕਰੈਕਟਰ ਦੀ ਇਕਾਈ ਵਿੱਚ ਨਹੀਂ ਵੇਖੀ ਜਾਂਦੀ, ਸਗੋਂ ਸਿਆਸੀ ਜਾਂ ਸਮਾਜੀ ਪਾਰਟੀ ਦੇ ਰੋਲ ਵਿੱਚ ਪਰਖੀ ਜਾਂਦੀ ਏ। ਤੈਨੂੰ ਸਮਝਣ ਵਿੱਚ ਵੀ ਮੈਨੂੰ ਹੁਣ ਭੁਲੇਖਾ ਨਹੀਂ ਖਾਣਾ ਚਾਹੀਦਾ। ਮੰਨਾ ਸਿੰਘ ਦੀ ਸੰਜੀਦਗੀ ਦੀ ਪਕੜ ਹੋਰ ਭੀੜੀ ਹੁੰਦੀ ਗਈ।
ਨਹੀਂ ਪਿਤਾ ਜੀ, ਮੈਨੂੰ ਗ਼ਲਤ ਨਾ ਸਮਝੋ। ਸਿਆਸੀ ਤੌਰ 'ਤੇ ਵੀ ਉਹ ਭੁਲੇਖੇ ਦਾ ਸ਼ਿਕਾਰ ਰਿਹਾ ਏ।" ਕੁੜੀ ਨੇ ਆਪਣੀ ਤੇ ਹਰਦੇਵ ਦੀ ਹਰ ਤਰ੍ਹਾਂ ਸਫ਼ਾਈ ਪੇਸ਼ ਕੀਤੀ। ਅੰਤ ਹੱਥੋਂ ਬਾਜ਼ੀ ਜਾਂਦੀ ਵੇਖ ਕੇ ਕੁੜੀ ਨੇ ਸਭ ਕੁਝ ਹੀ ਦਾਅ ਉੱਤੇ ਲਾ ਦਿੱਤਾ। "ਹਾਂ, ਪੜ੍ਹ ਵੇਖੋ।" ਉਸ ਹਰਦੇਵ ਦਾ ਖ਼ਤ ਪਿਤਾ ਅੱਗੇ ਧਰ ਦਿੱਤਾ। "ਉਹਦੀ ਲੋੜ ਨਹੀਂ, ਉਹਦੀ ਬਦਮਾਸ਼ ਦੀ ਸਫ਼ਾਈ ਦੀ ਲੋੜ ਨਹੀਂ ਤੇ ਸੁਣ ਲੈ, ਤੂੰ ਮੁਲਾਕਾਤ ਕਰਨ ਨਹੀਂ ਜਾ ਸਕਦੀ।" ਮੰਨਾ ਸਿੰਘ ਨੇ ਕਰੜਾ ਹੁਕਮ ਸਾਦਰ ਕਰ ਦਿੱਤਾ। ਮੈਂ ਕਿਹਾ, "ਮੈਂ ਕੁਝ ਵੀ ਸੁਣਨ ਲਈ ਤਿਆਰ ਨਹੀਂ। ਮੈਂ ਪੁੱਛਦਾ ਹਾਂ, ਤੂੰ ਤੈਅ ਕੀ ਕੀਤਾ ਏ?" ਮੰਨਾ ਸਿੰਘ ਦੀ ਜ਼ਬਤ ਵਿੱਚ ਰੱਖੀ ਆਵਾਜ਼ ਵੀ ਫਕਰ-ਫਕਰ ਪੈਂਦੀ ਸੀ। "ਮੈਂ ਕੁਝ ਵੀ ਤੈਅ ਨਹੀਂ ਕੀਤਾ। ਮੇਰਾ ਯਕੀਨ ਕਰੋ, ਮੈਂ ਸੱਚ ਆਖਦੀ ਹਾਂ। ਪਿਤਾ ਜੀ, ਮੈਂ ਮੰਨਤ ਕਰਦੀ ਹਾਂ, ਮੈਨੂੰ ਇੱਕ ਵਾਰ ਮਿਲ ਆਉਣ ਦਿਓ।" ਕੁੜੀ ਦਾ ਮੂੰਹ ਸੁੱਕ ਗਿਆ ਸੀ ਤੇ ਆਵਾਜ਼ ਖਿਜ਼ਾਂ ਮਾਰੇ ਪੱਤੇ ਵਾਂਗ ਖੜ-ਖੜ ਕਰ ਰਹੀ ਸੀ। ਮੈਂ ਕਦੇ ਸੋਚ ਵੀ ਨਹੀਂ ਸਕਦਾ ਸੀ ਕਿ ਮੇਰੀ ਲੜਕੀ ਇੱਕ ਸਮਗਲਰ ਟਾਈਪ ਦੇ ਕਾਂਗਰਸੀ ਮੁੰਡੇ ਨਾਲ ਹਮਦਰਦੀਆਂ ਜੋੜੇਗੀ। ਪਛਤਾਵੇ ਦੇ ਜ਼ਬਤ ਜੋਸ਼ ਵਿੱਚ ਉਹ ਸੜਿਆ-ਬਲਿਆ ਪਿਆ ਸੀ। "ਪਿਤਾ ਜੀ, ਉਹ ਜੇਲ੍ਹ ਵਿੱਚ ਕੁਝ ਕਰ ਬੈਠੇਗਾ। ਸ਼ਾਇਦ ਆਤਮਘਾਤ। ਜਿਊਣ ਤੋਂ ਉਹਦਾ ਭਰੋਸਾ ਉੱਖੜਿਆ ਜਾਪਦਾ ਏ।" ਕੁੜੀ ਆਖ਼ਰੀ ਤਰਲੇ ਉੱਤੇ ਆ ਗਈ। ਖ਼ਤ ਪੜ੍ਹ ਕੇ ਉਸ ਦਾ ਦਮ ਘੁੱਟਿਆ ਪਿਆ ਸੀ। ਹਰਦੇਵ ਦੇ ਖ਼ੁਦਕੁਸ਼ੀ ਕਰ ਲੈਣ ਦਾ ਅਨੁਮਾਨ ਉਸ ਨੂੰ ਸੱਚ ਜਾਪਿਆ ਸੀ। "ਆਤਮਘਾਤ? ਉਸ ਹੁਣ ਤੀਕ ਕੀਤਾ ਕਿਉਂ ਨਹੀਂ?" ਮੰਨਾ ਸਿੰਘ ਨੇ ਕੁੜੀ ਦੀ ਧਮਕੀ ਨੂੰ ਵੰਗਾਰ ਸਮਝਿਆ। "ਸਾਡਾ ਉਸ ਨਾਲ ਤਅੱਲੁਕ ਕੀ? ਕੋਈ ਬਾਪ ਐਨਾ ਨਿਰਮੋਹੀ ਨਹੀਂ ਹੋ ਸਕਦਾ। ਉਹ ਤੁਹਾਡੇ ਜਗਤਾਰ ਵਰਗਾ ਏ। ਉਸ ਕੋਲ ਬਾਪ ਨਹੀਂ। ਕਿੰਨਾ ਚੰਗਾ ਹੋਵੇ, ਅਜਿਹੀ ਬਿਪਤਾ ਵਿੱਚ ਤੁਸੀਂ ਉਸ ਦੇ ਸਿਰ ਉੱਤੇ ਹੱਥ ਰੱਖੋ। ਮੈਂ ਨਹੀਂ ਜਾਂਦੀ, ਪਰ ਤੁਸੀਂ ਰੱਬ ਦੇ ਵਾਸਤੇ ਚਾਰ ਬੋਲ ਉਸ ਨੂੰ ਹਮਦਰਦੀ ਦੇ ਦੇ ਆਓ। ਮੈਂ ਦਾਅਵੇ ਨਾਲ ਆਖਦੀ ਹਾਂ, ਉਹ ਮੁੜ ਗ਼ਲਤ ਕੀਮਤ ਦਾ ਸ਼ਿਕਾਰ ਨਹੀਂ ਹੋਵੇਗਾ।" ਕੁਲਤਾਰ ਨੇ ਬਹੁਪੱਖੇ ਤੋਂ ਆਪਣੇ ਪਿਤਾ ਨੂੰ ਵਲਣਾ ਚਾਹਿਆ। "ਨਹੀਂ, ਮੇਰੇ ਕੋਲ ਫ਼ਜ਼ੂਲ ਗੱਲਾਂ ਲਈ ਕੋਈ ਸਮਾਂ ਨਹੀਂ। ਐਵੇਂ ਸਮਗਲਰਾਂ ਨੂੰ ਹਮਦਰਦੀਆਂ ਦਿੰਦਾ ਫਿਰਾਂ।" "ਪਿਤਾ ਜੀ, ਘੱਟ ਤੋਂ ਘੱਟ ਤੁਸੀਂ ਮੇਰਾ ਯਕੀਨ ਕਿਉਂ ਨਹੀਂ ਕਰਦੇ? ਉਹ ਸਮਗਲਰ ਨਹੀਂ, ਉਹ ਇੱਕ ਨੇਕ ਮਨੁੱਖ ਹੈ। ਜਦੋਂ ਸਾਰਿਆਂ ਭੰਵਰ ਵਿੱਚ ਲਿਆ ਕੇ ਉਸ ਦੀ ਬਾਂਹ ਛੱਡ ਦਿੱਤੀ, ਉਸ ਸਮੇਂ ਸਾਡੇ ਵੱਲੋਂ ਇੱਕ ਮਨੁੱਖ ਦੇ ਨਾਤੇ ਉਸ ਹਮਦਰਦੀ ਮਿਲਣੀ ਚਾਹੀਦੀ ਹੈ।" ਕੁੜੀ ਇੱਕ ਤਰ੍ਹਾਂ ਅੜ ਖਲੋਤੀ। "ਤੂੰ ਕੌਣ ਐ ਉਸ ਬਦਮਾਸ਼ ਨੂੰ ਨੇਕ ਮਨੁੱਖ ਦਾ ਦਰਜਾ ਦੇਣ ਵਾਲੀ?" ਮੰਨਾ ਸਿੰਘ ਚਿੜ ਕੇ ਹੋਸ਼ੀ ਗੱਲ ਕਰ ਗਿਆ ਤੇ ਉਸ ਦਾ ਜ਼ਬਰਦਸਤੀ ਰੱਖਿਆ ਕਾਬੂ ਵੀ ਆਪੇ ਤੋਂ ਬਾਹਰ ਹਿੱਲ ਗਿਆ। "ਹਰ ਮਨੁੱਖ ਪਾਸੋਂ ਗ਼ਲਤੀਆਂ ਹੁੰਦੀਆਂ, ਨੀਅਤਨ ਵੀ ਤੇ ਭੁਲੇਖੇ ਨਾਲ ਵੀ। ਕੁੜੀ ਵੀ ਮਗਰੋਂ ਲਾਹਣ ਵਿੱਚ ਨਹੀਂ ਆਉਂਦੀ ਸੀ। ਬੁਰੇ ਤੋਂ ਬੁਰੇ ਵਿੱਚ ਵੀ ਮਨੁੱਖਤਾ ਹੁੰਦੀ ਹੈ। ਜੇ ਬੁਰਾਈ ਨੂੰ ਸੰਭਾਲਣ ਦਾ ਮੌਕਾ ਹੀ ਨਹੀਂ ਦਿੱਤਾ ਗਿਆ ਤਾਂ ਨਤੀਜਾ ਕੀ ਹੋਵੇਗਾ?" ਕੁਲਤਾਰ ਦੇ ਅੰਦਰਲੀ ਔਰਤ ਹਲੂਣੀ ਗਈ। ਪਿਤਾ ਦੀ ਗ਼ਲਤ ਗੱਲ ਉੱਤੇ ਉਸ ਨੂੰ ਰੋਹ ਉੱਠ ਪਿਆ, ਪਰ ਪਿਤਾ ਸਤਿਕਾਰ ਉਸ ਕਿਵੇਂ ਵੀ ਹੱਥ ਨਾ ਛੱਡਿਆ। "ਪਰ ਪੋਲੀਟੀਕਲ ਸਟੈਂਡ ਦੀ ਗੱਲ ਐ। ਤੂੰ ਇਹਦੇ ਗ਼ਲਤ ਅਰਥ ਨਾ ਲੈ।" ਮੰਨਾ ਸਿੰਘ ਨੂੰ ਪਹਿਲੀ ਵਾਰ ਆਪਣੇ ਦਿਮਾਗ਼ ਉੱਤੇ ਸੱਟ ਪਈ ਪ੍ਰਤੀਤ ਹੋਈ।
ਮੈਂ ਕਦੇ ਵੀ ਨਹੀਂ ਸਮਝਿਆ ਸੀ, ਕਮਿਊਨਿਸਟ ਪਹਿਲਾ ਮਨੁੱਖ ਨਹੀਂ ਹੁੰਦਾ।" ਕੁੜੀ ਨੇ ਪੂਰੀ ਤਾਕਤ ਲਾ ਕੇ ਪਿਓ ਉੱਤੇ ਵਾਰ ਕਰ ਦਿੱਤਾ। "ਇਹ ਰਹਿਮ-ਦਿਲੀਆਂ ਇਨਕਲਾਬ ਦੀ ਪਿੱਠ ਵਿੱਚ ਛੁਰਾ ਏ। ਮੈਂ ਆਪਣਾ ਰਾਹ ਨਹੀਂ ਬਦਲ ਸਕਦਾ। ਤੈਨੂੰ ਇੱਕ ਵਾਰ ਜੋ ਕਹਿ ਦਿੱਤਾ, ਨਾ ਆਪ ਜਾਵਾਂਗਾ ਤੇ ਨਾ ਹੀ ਤੈਨੂੰ ਜਾਣ ਦੇਵਾਂਗਾ। ਮੈਂ ਹੋਰ ਕੁਝ ਵੀ ਸੁਣਨ ਲਈ ਤਿਆਰ ਨਹੀਂ।" ਬਾਪ ਦੇ ਬੋਲਾਂ ਵਿੱਚ ਡਾਇਰੈਕਟਰਾਂ ਵਾਲੀ ਤਲਖ਼ੀ ਉੱਭਰ ਆਈ। ਉਹ ਆਪਣੀ ਹੀ ਧੀ ਹੱਥੋਂ ਹਾਰਨਾ ਨਹੀਂ ਚਾਹੁੰਦਾ ਸੀ। ਇਸ ਟੌਪਿਕ ਨੂੰ ਇੱਥੇ ਹੀ ਖ਼ਤਮ ਕਰਨ ਲਈ ਤੁਲ ਗਿਆ। "ਤੁਸੀਂ ਆਪਣੀ ਧੀ ਨੂੰ ਮਨੁੱਖ ਸਮਝਦੇ ਹੋ ਕਿ ਨਹੀਂ?" ਮਤਲਬ? ਜਿਸ ਜਜ਼ਬੇ ਅਧੀਨ ਉਸ ਖ਼ਤ ਲਿਖਿਆ, ਜਾਪਦਾ ਏ ਉਹ ਆਪੇ ਨੂੰ ਕੁਝ ਕਰਨੋਂ ਰੋਕ ਨਹੀਂ ਸਕੇਗਾ। "ਮੇਰੇ ਕੋਲ ਇੱਕ ਨਿਰਦੋਸ਼ ਤੇ ਨੇਕ ਮਨੁੱਖ ਮਰਦਾ ਨਹੀਂ ਦੇਖਿਆ ਜਾਂਦਾ।" ਕੁਲਤਾਰ ਨੇ ਆਪਣੇ ਦਿਲ ਦੀ ਆਵਾਜ਼ ਅੰਦਰਲੀਆਂ ਕੰਬਣੀਆਂ ਦੇ ਧਾਰੇ ਵਿੱਚੋਂ ਕਹਿ ਦਿੱਤੀ, ਜਿਹੜੀ ਉਹ ਸਮਝਦੀ ਸੀ ਕਿਵੇਂ ਆਖੇਗੀ ਤਾਂ। ਮੰਨਾ ਸਿੰਘ ਦੀਆਂ ਸੋਚਾਂ ਅਵਾਕ ਹੋ ਕੇ ਇੱਕ ਨੁਕਤੇ ਉੱਤੇ ਆ ਜੁੜੀਆਂ। ਧੰਨਵਾਦ।